ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਲੈ ਕੇ ਆਏਂਗੇ, ਜੋ ਕਿ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈਗੀ। ਭੈਣਾਂ ਦੀ ਕਾਫੀ ਜ਼ਿਆਦਾ ਡਿਮਾਂਡ ਸੀਗੀ ਤੇ ਕਾਫੀ ਟਾਈਮ ਤੋਂ ਮੰਗ ਰਹੇ ਸੀਗੇ, ਹਜੇ ਆਪਣੇ ਕੋਲੇ ਸਟਾਕ ਨਹੀਂ ਆਇਆ ਸੀ। ਮੈਨੂੰ ਐ ਸੀ ਵੀ ਨਿਊ ਡਿਜ਼ਾਈਨ ਆਉਣ ਤੇ ਆਪਾਂ ਫੇਰ ਅਪਲੋਡ ਕਰੀਏ ਵੀਡੀਓ। ਤੇ ਇਹ ਹੈਗੇ ਨੇ ਜੀ ਬਨਾਰਸੀ ਪ੍ਰਿੰਟ, ਬਨਾਰਸੀ ਬ੍ਰੋਕੇਟ ਹੈਗਾ ਸੌਰੀ, ਤੇ ਬਹੁਤ ਹੀ ਜ਼ਿਆਦਾ ਸੋਹਣੇ ਡਿਜ਼ਾਈਨ ਨੇਗੇ। ਮੈਚਿੰਗ ਵੀ ਦਿਖਾਉਂਗੀ, ਆਲ ਓਵਰ ਵੀ ਦਿਖਾਵਾਂਗੇ। ਜਿੱਦਾਂ ਤੁਹਾਨੂੰ ਸਹੀ ਲੱਗੇ ਤੁਸੀਂ ਉਸ ਤਰ੍ਹਾਂ ਆਰਡਰ ਕਰ ਸਕਦੇ ਹੋ। ਜੇ ਤੁਹਾਨੂੰ ਮੈਚਿੰਗ ਸਹੀ ਲੱਗਦਾ ਤਾਂ ਤੁਸੀਂ ਮੈਚਿੰਗ ਵੀ ਲੈ ਸਕਦੇ ਹੋਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਲ ਓਵਰ ਪ੍ਰਿੰਟ ਦਿਖਾ ਦਿੰਦੀ ਹੈਗੀ ਤੇ ਬਹੁਤ ਹੀ ਜ਼ਿਆਦਾ ਸੋਹਣੀ ਬ੍ਰੋਕੇਟ ਹੈਗੀ। ਲਓ ਜੀ, ਪਹਿਲਾ ਪ੍ਰਿੰਟ ਦੇਖੋ ਤੁਸੀਂ, ਸ਼ਾਈਨ ਇੰਨੀ ਹੈਗੀ ਇਹ ਬ੍ਰੋਕੇਟ ਦੇ ਵਿੱਚ ਹੈ ਨਾ। ਆਲ ਓਵਰ ਸੂਟ ਰਹਿਣਗੇ ਵਾਲੇ ਤੇ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ, ਜਿਨ੍ਹਾਂ ਦਾ ਪ੍ਰਾਈਸ ਰਹੂਗਾ ਜੀ 2750 ਤੇ ਵਿਦ ਸ਼ਿਪਿੰਗ ਹੈ। ਠੀਕ ਹੈ ਜੀ, 2750 ਪ੍ਰਾਈਸ ਹੈ ਆਲ ਓਵਰ ਦਾ ਤੇ ਬਹੁਤ ਹੀ ਜ਼ਿਆਦਾ ਸੋਹਣੀ ਬ੍ਰੋਕੇਟ ਹੈ, ਟ੍ਰੈਂਡ ਦੇ ਵਿੱਚ ਹੈਗੇ ਇਹ ਵਾਲੇ ਸੂਟ ਤੇ ਤੁਸੀਂ ਲੈ ਸਕਦੇ ਹੋਗੇ। ਪਹਿਲਾ ਕਲਰ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ ਆਲ ਓਵਰ ਦਾ। ਤੇ ਇਹਦੇ ਵਿੱਚ ਆਪਣੇ ਕੋਲੇ ਹੈਗੇ ਨੇਗੇ ਕਲਰ ਬਹੁਤ ਹੀ ਜ਼ਿਆਦਾ ਸੋਹਣੇ। ਤੇ ਅਗਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਇਹ ਵਾਲਾ ਪ੍ਰਿੰਟ ਵੀ। ਲਓ, ਇਹ ਵਾਲਾ ਡਿਜ਼ਾਈਨ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਤੇ ਮੈਂ ਇਹਦੇ ਨਾਲ ਦਾ ਖੁਦ ਆਪਣਾ ਸੂਟ ਵੀ ਇੱਕ ਸਟਿਚ ਕਰਨਾ ਦਿੱਤਾ ਹੋਇਆ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਹੈਗੀ। ਜਿੱਦਾਂ ਕਿ ਤੁਸੀਂ ਪਾਰਟੀ ਵੇਅਰ ਸੂਟ ਬਣਾਉਣਾ ਚਾਹੁੰਦੇ ਹੋਗੇ, ਤੁਸੀਂ ਸਿਰਫ ਇਹਨਾਂ ਨਾਲ ਦੁਪੱਟੇ ਵਗੈਰਾ ਬਹੁਤ ਹੀ ਜ਼ਿਆਦਾ ਸੋਹਣੇ, ਜਿੱਦਾਂ ਕਿ ਗੋਟੇ ਵਗੈਰਾ ਲਗਾ ਕੇ ਹਨਾ, ਤੇ ਵਿੱਚ ਡਿਜ਼ਾਈਨ ਵਗੈਰਾ ਪਵਾ ਕੇ ਦੁਪੱਟੇ ਦੇ, ਤੇ ਇਦਾਂ ਤੁਸੀਂ ਸੂਟ ਨੇਗੇ ਜਿਹੜੇ ਇਹ ਤਿਆਰ ਕਰਾ ਸਕਦੇ ਹੋਗੇ। ਵਰਕ ਵਗੈਰਾ ਜੇ ਤੁਸੀਂ ਨਹੀਂ ਕਰਵਾਉਣਾ, ਜੇ ਤੁਸੀਂ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਮਹਿਰੂਨ ਸ਼ੇਡ ਆ ਜਾਊਗਾ ਤੇ ਪ੍ਰਿੰਟ ਡਿਜ਼ਾਈਨ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ। ਮਹਿਰੂਨ ਕਲਰ ਹੈ ਜੀ ਇਹ ਵਾਲਾ, ਆਲ ਓਵਰ ਸੂਟ ਆ। ਆਲ ਓਵਰ ਦਾ ਪ੍ਰਾਈਸ ਹੈਗਾ ਜੀ 2750। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆਂਗੇ ਮੈਚਿੰਗ ਸੂਟ ਦਿਖਾਉਣੇ ਆ ਇਹਦੇ ਵਿੱਚ ਹੀ। ਤੇ ਦੋਨੋਂ ਹੀ ਆਪਾਂ ਸੂਟ ਮੰਗਾਏ ਸੀਗੇ, ਆਲ ਓਵਰ ਵੀ ਮੈਚਿੰਗ ਵੀ। ਇਹ ਵਾਲੇ ਰਹਿਣਗੇ ਜੀ ਮੈਚਿੰਗ ਰਹਿਣਗੇ, ਪੀਚ ਕਲਰ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ ਇਹ ਵਾਲਾ। ਤੇ ਇਹਦੇ ਨਾਲ ਰਹੂਗੀ ਮੈਚਿੰਗ ਬਾਟਮ ਰਹੂਗੀ ਇਸ ਤਰ੍ਹਾਂ। ਇਹ ਵੀ ਤੁਹਾਨੂੰ ਆਪਾਂ ਓਪਨ ਕਰਕੇ ਦਿਖਾ ਦਿੰਨੇ ਆਂਗੇ।
ਲਓ ਜੀ, ਇਸ ਤਰ੍ਹਾਂ ਬਾਟਮ ਹੈ ਇਹਦੇ ਨਾਲ। ਬਾਕੀ ਜੇ ਤੁਸੀਂ ਹੈਂਡ ਵਰਕ, ਮਸ਼ੀਨ ਵਰਕ ਦਾ ਕੰਮ ਕਰਵਾਉਣਾ ਚਾਹੁੰਦੇ ਹੋਗੇ ਤੇ ਕਰਵਾ ਸਕਦੇ ਹੋ ਮੈਚਿੰਗ ਤੇ। ਇਹ ਵਾਲਾ ਸੂਟ ਰਹੂਗਾ, ਪੀਚ ਕਲਰ ਦਾ ਸੂਟ ਹੈ, ਸਭ ਤੋਂ ਪਹਿਲਾ ਪ੍ਰਿੰਟ ਹੈਗਾ ਜਿਹੜਾ। ਇੱਕ ਹੈਗਾ ਜੀ ਇਹਦੇ ਵਿੱਚ ਬਲੈਕ ਸੂਟ ਹੈਗਾ। 2.5-2.5 ਮੀਟਰ ਦੀ ਕੱਟ ਮਿਲੂਗੀ ਤੁਹਾਨੂੰ ਤੇ ਬਲੈਕ ਬਾਟਮ ਹੈ ਇਹਦੇ ਨਾਲ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਡਿਜ਼ਾਈਨ ਸਾਰੇ ਹੀ ਸੁਪਰ ਡੁਪਰ ਹਿੱਟ ਨੇ। ਮੈਚਿੰਗ ਦਾ ਪ੍ਰਾਈਸ ਰਹੂਗਾ ਜੀ 1750, ਵਿਦ ਸ਼ਿਪਿੰਗ ਰਹੂਗਾ। ਫਿਰ ਹੈਗੇ ਜੀ ਇਹਦੇ ਵਿੱਚ ਮਸਟਰਡ ਸ਼ੇਡ ਹੈਗਾ ਇੱਕ। ਲਓ ਜੀ, ਅਗਲਾ ਸ਼ੇਡ ਹੈਗਾ ਜਿਹੜਾ ਮਸਟਰਡ ਹੈਗਾ। ਪ੍ਰਿੰਟ ਡਿਜ਼ਾਈਨ ਤੁਸੀਂ ਦੇਖੋ ਹਨਾ, ਤੇ ਬਹੁਤ ਵਧੀਆ ਸ਼ਾਈਨ ਹੈਗੀ ਸਟੱਫ ਦੇ ਵਿੱਚ ਤੇ ਨਾਲ ਰਹੂਗੀ ਇਸ ਤਰ੍ਹਾਂ ਬਾਟਮ ਰਹੂਗੀ ਮੈਚਿੰਗ ਹਨਾ। ਕੋਈ ਵੀ ਤੁਸੀਂ ਹਲਦੀ ਵਗੈਰਾ ਦੇ ਫੰਕਸ਼ਨ ਤੇ ਜਿੱਦਾਂ ਕਿ ਇਹ ਸੂਟ ਵੀਅਰ ਕਰਨਾ ਚਾਹੁੰਦੇ ਹੋਗੇ ਹਨਾ, ਜਾਗੋ ਵਗੈਰਾ ਤੇ ਕਰਨਾ ਚਾਹੁੰਦੇ ਹੋ, ਕੋਈ ਵੀ ਕਲਰ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਸੂਟ ਨੇਗੇ ਜਿਹੜੇ ਸੋਹਣੇ ਰੈਡੀ ਹੁੰਦੇ ਨੇਗੇ ਇਹ ਵਾਲੇ। ਅਗਲਾ ਕਲਰ ਹੈਗਾ ਜੀ ਗਾਜਰੀ ਕਲਰ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਕਲਰ ਹੈਗਾ, ਡਿਜ਼ਾਈਨ ਤੇ ਬਹੁਤ ਸੋਹਣੀ ਬ੍ਰੋਕੇਟ ਹੈ, ਬਨਾਰਸੀ ਬ੍ਰੋਕੇਟ ਹੈ। ਨਾਲ ਰਹੂਗੀ ਗਾਜਰੀ ਬਾਟਮ ਰਹੂਗੀ, ਬਿਲਕੁਲ ਬੇਸ ਨਾਲ ਦੀ ਬਾਟਮ ਹੈਗੀ ਗਾਜਰੀ ਕਲਰ ਦੀ। ਇਸ ਤਰ੍ਹਾਂ ਬਾਟਮ ਹੈ ਜੀ ਨਾਲ, ਬਹੁਤ ਜ਼ਿਆਦਾ ਸੋਹਣੀ ਮੈਚਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਹੈਗੀ। ਜਿੱਦਾਂ ਕਿ ਡਾਰਕ ਲਾਈਟ ਜਿਵੇਂ ਵੀ ਤੁਸੀਂ ਕਲਰ ਪਹਿਨਣਾ ਚਾਹੁੰਦੇ ਹੋਗੇ ਉਸ ਤਰ੍ਹਾਂ ਤੁਸੀਂ ਲੈ ਸਕਦੇ ਹੋਗੇ ਆਪਣੀ ਏਜ ਅਕੋਰਡਿੰਗ ਹਨਾ। ਤੇ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇਗੇ ਕਲਰ। ਫਿਰ ਹੈਗਾ ਜੀ ਲਵੈਂਡਰ ਸ਼ੇਡ ਹੈਗਾ।
ਲਓ ਜੀ, ਲਾਸਟ ਸੂਟ ਹੈ, ਇਹਦੇ ਵਿੱਚ ਲਵੈਂਡਰ ਸ਼ੇਡ ਹੈ। ਤੇ ਨਾਲ ਹੈਗੀ ਹੈ ਬਾਟਮ, ਲਵੈਂਡਰ ਸ਼ੇਡ ਦੀ ਬਾਟਮ ਹੈਗੀ ਸੇਮ, ਠੀਕ ਹੈ ਜੀ। ਪ੍ਰਾਈਸ ਮੈਚਿੰਗ ਦਾ ਹੈਗਾ 1750, ਆਲ ਓਵਰ ਲੈਣੇ ਤਾਂ 2750 ਹੈਗਾ। ਤੇ ਜਿਹੜਾ ਫੈਬਰਿਕ ਹੈਗਾ ਉਹ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਬਨਾਰਸੀ ਬ੍ਰੋਕਿਟ ਹੈ ਜੀ। ਫੈਬਰਿਕ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈ। ਜਿੱਦਾਂ ਕਿ ਤੁਸੀਂ ਜਾਗੋ ਵਗੈਰਾ ਤੇ ਹਨਾ ਇਦਾਂ ਦੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇਗੇ। ਸੁਪਰ ਡੁਪਰ ਹਿੱਟ ਸੂਟ ਬਣਨਗੇ, ਰੈਡੀ ਹੋਣਗੇ। ਦੁਪੱਟੇ ਰੈਡੀ ਕਰਵਾ ਲਿਓ ਸਿਰਫ ਇਹਨਾਂ ਨਾਲ। ਬਾਕੀ ਜੇ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਤੁਹਾਡੀ ਆਪਣੀ ਮਰਜ਼ੀ ਹੈਗੀ, ਤੁਸੀਂ ਵਰਕ ਵੀ ਕਰਵਾ ਸਕਦੇ ਹੋਗੇ। ਜੇ ਤੁਸੀਂ ਬਿਨਾਂ ਵਰਕ ਤੋਂ ਵੀ ਇਹਨਾਂ ਨੂੰ ਰੈਡੀ ਕਰਵਾਓਗੇ ਤਾਂ ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ। ਜਿੱਦਾਂ ਕਿ ਤੁਹਾਨੂੰ ਛੋਟਾ ਮੋਟਾ ਫੰਕਸ਼ਨ ਹੈ, ਅਖੰਡ ਪਾਠ ਸਾਹਿਬ ਦਾ ਪਾਠ ਦੇ ਭੋਗ ਹੈ ਨਾ, ਜਿੱਦਾਂ ਕਿ ਹੁਣ ਚੱਲਦੇ ਰਹਿੰਦੇ ਨੇ, ਮੈਰਿਜ ਆਉਣਗੀਆਂ ਹਨਾ, ਉਹਦੇ ਵਿੱਚ ਤੁਸੀਂ ਇਹ ਵਾਲੇ ਸੂਟ ਨੇਗੇ ਪਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਗ੍ਰੇਸ ਦਿੰਦੇ ਨੇ ਇਹ ਵਾਲੇ ਸੂਟ। ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਵਾਲੇ ਸੂਟ ਪਸੰਦ ਆਏ ਹੋਣਗੇ। ਕਮੈਂਟ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਇੰਸਟਾਗ੍ਰਾਮ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅਗਲੀ ਵੀਡੀਓ ਆਪਾਂ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।